ਹਾਂਜੀ, ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਸਾਰੇ ਕਿਵੇਂ? ਵਧੀਆ? ਇਨਸ਼ਾਅੱਲਾ ਜੀ ਸਾਰੇ ਠੀਕ ਠਾਕ ਹੋਣਗੇ, ਆਪਣੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਣਗੇ। ਅੱਜ ਗੱਲ ਕਰਾਂਗੇ ਜੀ ਆਪਾਂ ਰੋਸਟਰਾਂ ਬਾਰੇ। ਤਾਂ ਇੱਕ ਚੈਨਲ ਆ, ਚੈਨਲ ਦਾ ਨਾਮ ਸ਼ਾਇਦ ਪੰਜਾਬ ਉੱਨੀ ਸੌ ਚੁਰਾਸੀ ਹੈ। ਤਾਂ ਉਸ ਵੀਰ ਨੂੰ ਮੈਂ ਪਹਿਲਾਂ ਤਾਂ ਐਪਰੀਸ਼ੀਏਟ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਅਮਨ ਭੈਣ ਦੀ ਸਪੋਰਟ ਕਰੀ ਜੀ, ਜੋ ਬਹੁਤ ਹੀ ਵਧੀਆ ਗੱਲ ਆ ਜੀ। ਜਿਹੜੇ ਲੋਕ ਗਲਤ ਕਿਸੇ ਨੂੰ ਬੋਲਦੇ ਆ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਆ, ਔਰ ਉਹਦੇ ਵਾਸਤੇ ਆਪਾਂ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਬਹੁਤ ਵਧੀਆ ਗੱਲ ਆ। ਔਰ ਅਮਨ ਭੈਣ ਜੀ ਬਹੁਤ ਵਧੀਆ ਨੇ, ਬਹੁਤ ਵਧੀਆ ਜਵਾਬ ਦਿੰਦੇ ਆ, ਮਤਲਬ ਰੋਸਟ ਕਰਦੇ ਆ ਤਾਂ ਕਦੇ ਵੀ ਲੈਂਗੁਏਜ ਦਾ ਮਿਸਯੂਜ਼ ਨਹੀਂ ਕਰਦੇ, ਬਹੁਤ ਵਧੀਆ ਗੱਲ ਕਰਦੇ ਆ। ਮਤਲਬ ਕਹਿਣ ਦਾ ਭਾਵ ਕਿ ਬਹੁਤ ਵਧੀਆ ਤਰੀਕੇ ਨਾਲ ਹਰ ਕਿਸੇ ਨੂੰ ਜਵਾਬ ਦਿੰਦੇ ਆ। ਪਰ ਉਹਨਾਂ ਬਾਰੇ ਜਿਨ੍ਹਾਂ ਨੇ ਵੀ ਗਲਤ ਬੋਲਿਆ ਹੈ, ਗਲਤ ਲੈਂਗੁਏਜ ਯੂਜ ਕਰੀ ਆ, ਤਾਂ ਬਹੁਤ ਗਲਤ ਗੱਲ ਆ। ਕਿਸੇ ਬਾਰੇ ਵੀ ਐਵੇਂ ਨਹੀਂ ਬੋਲਣਾ ਚਾਹੀਦਾ। ਬਾਕੀ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਜੀ ਮੀਨੂ ਸਰਾਜੀ ਬਾਰੇ। ਵੀਰ ਨੇ ਉਹਨਾਂ ਬਾਰੇ ਗਲਤ ਬੋਲਿਆ ਆ ਕਿ ਤੇਰੀ ਕੀਮਤ ਦਸ ਰੁਪਏ ਤੋਂ ਵੱਧ ਨਹੀਂ, ਠੀਕ ਆ। ਵੈਸੇ ਮੈਂ ਵੀਡੀਓ ਨਹੀਂ ਦੇਖੀ ਕਿ ਵੀਰ ਨੇ ਕੀ ਜਵਾਬ ਦਿੱਤਾ ਇਹਨਾਂ ਨੂੰ, ਕੀ ਬੋਲਿਆ ਆ। ਮੈਂ ਮੀਨੂ ਸਰਾਜੀ ਦੀ ਵੀਡੀਓ ਦੇਖੀ ਆ, ਤਾਂ ਉਹਦੇ ਵਿੱਚ ਉਹ ਕਹਿ ਰਹੇ ਆ ਕਿ ਵੀਰ ਜੀ ਨੇ ਉਹਨਾਂ ਨੂੰ ਕਿਹਾ ਹੈ ਕਿ ਤੇਰੀ ਕੀਮਤ ਦਸ ਰੁਪਏ ਤੋਂ ਜ਼ਿਆਦਾ ਨਹੀਂ। ਤਾਂ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਆਪਾਂ ਕਿਸੇ ਦੀ ਧੀ ਭੈਣ ਬਾਰੇ ਐਵੇਂ ਕਿਵੇਂ ਬੋਲ ਸਕਦੇ ਹਾਂ? ਕਿਸੇ ਦੀ ਧੀ ਭੈਣ ਦੀ ਕੀਮਤ ਕਿਵੇਂ ਲਗਾ ਸਕਦੇ ਹਾਂ? ਦਸ ਰੁਪਏ ਚਾਹੇ ਵੱਧ ਵੀ ਹੋਵੇ, ਜਿੰਨੇ ਮਰਜ਼ੀ ਕਹਿ ਦਈਏ, ਪਰ ਕੀਮਤ ਕੀਮਤ ਹੈ, ਠੀਕ ਆ। ਆਪਾਂ ਕਿਸੇ ਦੀ ਭੈਣ ਦੀ ਕੀਮਤ ਕਿਵੇਂ ਲਗਾ ਸਕਦੇ ਹਾਂ? ਸਾਡੇ ਘਰ 'ਚ ਧੀਆਂ ਭੈਣਾਂ ਨਹੀਂ ਹੈਗੀਆਂ? ਹਾਂ ਠੀਕ ਆ, ਰੋਸਟ ਕਰੋ, ਰੋਸਟ ਕਰਦੇ ਹੋ ਤੁਸੀਂ, ਠੀਕ ਆ। ਹੋਰ ਬਹੁਤ ਲੋਕ ਆ ਜਿਹੜੇ ਗਲਤ ਬੋਲਦੇ ਆ, ਜਿਹੜੇ ਜਿਨ੍ਹਾਂ ਦਾ ਗਲਤ ਕੰਟੈਂਟ ਆ, ਉਹਨਾਂ ਨੂੰ ਰੋਸਟ ਕਰੋ ਤੁਸੀਂ, ਕਰਨਾ ਬਣਦਾ ਆ। ਉਹਨਾਂ ਨੂੰ ਸਹੀ ਸਹੀ ਦਿਸ਼ਾ ਦਿਖਾਓ ਕਿ ਸਹੀ ਦਿਸ਼ਾ ਕੀ ਆ, ਠੀਕ ਆ। ਪਰ ਕਿਸੇ ਗਰੀਬ ਨੂੰ ਜਿਹਦਾ ਕੰਟੈਂਟ ਵੀ ਗਲਤ ਨਾ ਹੋਵੇ, ਚਲੋ ਮਾੜਾ ਮੋਟਾ ਹੋ ਵੀ ਸਕਦਾ ਆ। ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਠੀਕ ਆ, ਕੋਈ ਵੀ ਕੰਮ ਆ, ਉਹਦੇ 'ਚ ਮਾੜੀਆਂ ਮੋਟੀਆਂ ਗਲਤੀਆਂ ਹੋ ਵੀ ਜਾਂਦੀਆਂ, ਜਿਹੜੀਆਂ ਨੋਰਮਲ ਗੱਲ ਹੈ, ਠੀਕ ਆ। ਪਰ ਜਿਹੜੇ ਜਾਣ ਬੁੱਝ ਕੇ ਗਲਤੀਆਂ ਕਰਦੇ ਆ, ਜਾਣ ਬੁੱਝ ਕੇ ਉਹੀ ਚੀਜ਼ਾਂ ਨੂੰ ਟਾਰਗੇਟ ਕਰਦੇ ਆ, ਠੀਕ ਆ, ਜਿਨ੍ਹਾਂ ਦੀ ਲੈਂਗੁਏਜ ਵੀ ਗਲਤ ਹੁੰਦੀ ਆ, ਉਹਨਾਂ 'ਤੇ ਬੋਲੋ, ਉਹਨਾਂ 'ਤੇ ਵੀਡੀਓ ਬਣਾਓ, ਬਹੁਤ ਵਧੀਆ ਗੱਲ ਆ। ਸੱਚ ਨੂੰ ਸੱਚ ਕਹਿਣਾ ਚਾਹੀਦਾ ਆ।
ਪਰ ਕਿਸੇ ਗਰੀਬ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਠੀਕ ਆ। ਮੈਂ ਉਹਨਾਂ ਦੀ ਵੀਡੀਓ ਦੇਖੀ ਆ, ਮੈਂ ਜ਼ਿਆਦਾਤਰ ਵੀਡੀਓ ਨਹੀਂ ਦੇਖਦੀ ਵੈਸੇ, ਪਰ ਕਈ ਵਾਰ ਚਲੋ ਫ੍ਰੀ ਟਾਈਮ ਹੁੰਦਾ ਆਪਾਂ ਦੇਖ ਵੀ ਲੈਂਦੇ ਹਾਂ। ਇੱਕ ਦਿਨ ਮੈਂ ਉਹਨਾਂ ਦੀ ਵੀਡੀਓ ਦੇਖੀ ਸੀ ਕਿ ਉਹ ਆਪਣੇ ਪੇਕੇ ਘਰ ਗਏ ਸੀ, ਤਾਂ ਬੜਾ ਹੀ ਮਨ ਦੁਖੀ ਹੋਇਆ ਦੇਖ ਕੇ ਕਿ ਉਹਨਾਂ ਦੇ ਭਾਈ ਭਰਜਾਈ ਨਹੀਂ ਹੈਗੇ, ਠੀਕ ਆ। ਤਾਂ ਉਹਨਾਂ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਆ ਚਾਹੇ ਜਿਵੇਂ ਵੀ, ਠੀਕ ਆ। ਪਰ ਚਲੋ ਜਿੰਨੀਆਂ ਵੀ ਵੀਡੀਓ ਦੇਖੀਆਂ ਆ, ਮੇਰੇ ਹਿਸਾਬ ਨਾਲ ਇੰਨਾ ਕੁਛ ਗਲਤ ਨਹੀਂ ਹੁੰਦਾ, ਠੀਕ ਆ, ਕਿ ਅਸੀਂ ਉਹਨਾਂ ਨੂੰ ਰੋਸਟ ਕਰੀਏ। ਪਰ ਫਿਰ ਵੀ ਤੁਹਾਨੂੰ ਜੇ ਲੱਗਦਾ ਹੈ ਚਲੋ ਠੀਕ ਆ ਕਰੋ, ਪਰ ਇਸ ਤਰ੍ਹਾਂ ਦੀਆਂ ਲੈਂਗੁਏਜ ਯੂਜ਼ ਨਾ ਕਰੋ, ਠੀਕ ਆ, ਕਿਸੇ ਵਾਸਤੇ ਵੀ ਔਰ ਕਿਸੇ ਗਰੀਬ ਵਾਸਤੇ ਕਿ ਉਹਦੇ ਦਿਲ 'ਤੇ ਗੱਲ ਲੱਗ ਜਾਵੇ, ਠੀਕ ਆ। ਔਰ ਹਾਂਜੀ, ਔਰ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ, ਠੀਕ ਆ, ਕਿ ਕਿਸੇ ਗਰੀਬ ਦਾ ਆਪਾਂ ਦਿਲ ਨਾ ਦੁਖਾਈਏ, ਠੀਕ ਆ, ਕਿਉਂਕਿ ਸਭ ਤੋਂ ਬੜੀ ਗੱਲ ਹੈ, ਠੀਕ ਆ। ਤੁਸੀਂ ਵੀ ਪੜ੍ਹੇ ਲਿਖੇ ਲੱਗਦੇ ਹੋ, ਠੀਕ ਆ, ਗ੍ਰੰਥ ਸਾਹਿਬ ਵੀ ਪੜ੍ਹਦੇ ਹੋਣੇ। ਚਲੋ ਮੈਂ ਨਹੀਂ ਪੜ੍ਹਿਆ, ਮੈਂ ਕੁਰਾਨ ਸ਼ਰੀਫ ਪੜ੍ਹੀ ਆ, ਤਾਂ ਕੁਰਾਨ ਸ਼ਰੀਫ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਭ ਤੋਂ ਬੜਾ ਪਾਪ ਆ ਕਿਸੇ ਦਾ ਦਿਲ ਦੁਖਾਉਣਾ, ਠੀਕ ਆ। ਔਰ ਆਪਣੀ ਜਿਹੜੀ ਇਹ ਜ਼ੁਬਾਨ ਆ, ਠੀਕ ਆ, ਇਹ ਜ਼ੁਬਾਨ ਸਾਡੇ ਨਬੀ ਜੀ ਫਰਮਾਉਂਦੇ ਨੇ ਕਿ ਆਪਾਂ ਨੂੰ ਆਪਣੀ ਜ਼ੁਬਾਨ ਦਾ ਜ਼ਿਆਦਾ ਇਸਤੇਮਾਲ ਕਰਨਾ ਹੀ ਨਹੀਂ ਚਾਹੀਦਾ, ਠੀਕ ਆ। ਆਪਾਂ ਨੂੰ ਕਿਸੇ ਨੂੰ ਮਜ਼ਾਕ ਵੀ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਕਈ ਵਾਰ ਆਪਾਂ ਕਿਸੇ ਨੂੰ ਮਜ਼ਾਕ ਕਰ ਰਹੇ ਹੁੰਦੇ ਹਾਂ, ਠੀਕ ਆ, ਤਾਂ ਆਪਣੀ ਜ਼ੁਬਾਨ ਤੋਂ ਕਈ ਵਾਰ ਇਹੋ ਜਿਹੇ ਅਲਫਾਜ਼ ਨਿਕਲ ਜਾਂਦੇ ਆ ਜਿਹੜੇ ਦੂਸਰੇ ਬੰਦੇ ਨੂੰ ਬਹੁਤ ਜ਼ਿਆਦਾ ਦਿਲ 'ਤੇ ਲੱਗ ਜਾਂਦੇ ਆ। ਮਤਲਬ ਕਹਿਣ ਦਾ ਭਾਵ ਕਿ ਉਹਦਾ ਦਿਲ ਟੁੱਟ ਜਾਂਦਾ ਆ। ਉਹ ਆਪਾਂ ਨੂੰ ਬੋਲ ਕੇ ਨਹੀਂ ਕਹਿੰਦਾ, ਤਾਂ ਉਹਦੀ ਆਵਾਜ਼ ਪਰਵਰਦੀਗਾਰ ਸੁਣਦਾ ਆ, ਅੱਲਾ ਮੀਆਂ ਉਹਦੀ ਆਵਾਜ਼ ਸੁਣਦਾ ਆ, ਠੀਕ ਆ। ਫਿਰ ਉਸ ਗੱਲ ਦਾ ਜਵਾਬ ਉਹ ਆਪਾਂ ਨੂੰ ਦਿੰਦਾ ਆ ਕਿ ਉਹ ਸ਼ਬਦਾਂ ਦੀ ਬਦੌਲਤ ਆਪਾਂ ਨਰਕ ਦੇ ਭਾਗੀ ਹੋ ਜਾਂਦੇ ਹਾਂ, ਠੀਕ ਆ। ਆਪਾਂ ਨੂੰ ਨਰਕ ਤੱਕ ਜਾਣਾ ਪੈ ਜਾਂਦਾ ਹੈ ਸਿਰਫ ਇੱਕ ਜ਼ੁਬਾਨ ਕਰਕੇ, ਠੀਕ ਆ। ਇਸ ਕਰਕੇ ਆਪਾਂ ਸੋਚ ਸਮਝ ਕੇ ਬੋਲੀਏ ਕਿ ਆਪਾਂ ਨੇ ਕਿਸੇ ਨੂੰ ਕੀ ਕਹਿਣਾ ਹੈ। ਪਰ ਹਾਂ, ਮੈਂ ਦੇਖਿਆ ਕਾਫੀ ਲੋਕ ਇਹੋ ਜਿਹੇ ਬਲੋਗ ਬਣਾਉਂਦੇ ਆ ਜਿਹੜੇ ਦੇਖਣ ਯੋਗ ਨਹੀਂ ਹੁੰਦੇ, ਜਿਹਦੇ 'ਚ ਉਹ ਬਹੁਤ ਘਟੀਆ ਵਰਡਿੰਗ ਯੂਜ਼ ਕਰਦੇ ਆ। ਮਤਲਬ ਪਤਾ ਨਹੀਂ ਉਹ ਲੋਕ ਵੀ ਕਿਹੋ ਜਿਹੇ ਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਬਲੋਗ ਬਣਾ ਰਹੇ ਹਾਂ ਤਾਂ ਇਹਦੇ 'ਚ ਆਪਾਂ ਨੇ ਕਿਵੇਂ ਗੱਲਬਾਤ ਕਰਨੀ ਆ। ਉਹਨਾਂ ਨੂੰ ਆਪਾਂ ਦਾ ਸਮਝਾਉਣਾ ਫਰਜ਼ ਵੀ ਬਣਦਾ ਹੈ, ਚਲੋ। ਬਾਕੀ ਰਹੀ ਗੱਲ, ਵੀਰ ਜੀ ਕਹਿੰਦੇ ਸੀ ਕਿ ਤੂੰ ਮੈਨੂੰ ਦੱਸ ਕਿ ਤਗੜਾ ਕੌਣ ਆ, ਉਹਦੇ 'ਤੇ ਵੀ ਉਹਨਾਂ ਨੇ ਬਹੁਤ ਗਲਤ ਲੈਂਗੁਏਜ ਯੂਜ਼ ਕਰੀ ਆ। ਉਹਨਾਂ ਨੇ ਕਿਹਾ ਕਿ ਹਾਂ ਤੇਰੇ ਘਰ ਵਾਲੀ ਹਾਥੀ ਆ, ਹਾਥੀ ਵਰਗੀ ਆ। ਬਹੁਤ ਗਲਤ ਗੱਲ ਆ, ਐਵੇਂ ਨਹੀਂ ਕਿਸੇ ਨੂੰ ਕਹਿਣਾ ਚਾਹੀਦਾ, ਠੀਕ ਆ। ਹਾਂ, ਪਰ ਜੇ ਤੁਸੀਂ ਪੁੱਛਦੇ ਹੋ ਕਿ ਤਕੜਾ ਕੌਣ ਆ, ਮੈਂ ਦੱਸਦੀ ਹਾਂ ਤੁਹਾਨੂੰ।
ਹਰ ਰੋਜ਼ ਤੁਹਾਨੂੰ ਪਤਾ ਸਰਕਾਰਾਂ ਆਪਣੀਆਂ ਕੀ ਕੀ ਕਰਦੀਆਂ ਆ ਆਪਣੇ ਨਾਲ, ਕਿਆ ਕੁਝ ਹੋ ਰਿਹਾ ਹੈ। ਸਰਕਾਰ ਤੋਂ ਤਕੜਾ ਕੋਈ ਨਹੀਂ, ਠੀਕ ਆ, ਉਹਦੇ 'ਤੇ ਬੋਲੋ। ਬਹੁਤ ਸਾਰੇ ਆ ਮੁੱਦੇ ਬੋਲਣ ਵਾਸਤੇ, ਉਹਨਾਂ 'ਤੇ ਬੋਲੋ। ਕਿਸਾਨ ਆਪਣੇ ਬੈਠੇ ਆ ਭੁੱਖ ਹੜਤਾਲ 'ਤੇ, ਉਹਨਾਂ 'ਤੇ ਬੋਲੋ, ਉਹਨਾਂ ਦੇ ਹੱਕ 'ਚ ਖੜ੍ਹੋ ਜਾ ਕੇ। ਹਰ ਰੋਜ਼ ਨਿੱਕੀਆਂ ਨਿੱਕੀਆਂ ਬੱਚਿਆਂ ਦੇ ਰੇਪ ਹੁੰਦੇ ਆ। ਆਪਣੇ ਘਰਾਂ ਵਿੱਚ ਵੀ ਬੱਚੇ ਸੇਫ ਨਹੀਂ ਹੈਗੇ ਆਪਣੇ, ਠੀਕ ਆ। ਘਰਾਂ 'ਚ ਵੀ ਬੱਚਿਆਂ ਨਾਲ ਬਹੁਤ ਜ਼ਿਆਦਾ ਗਲਤ ਹੋ ਰਿਹਾ ਹੈ, ਉਹਦੇ 'ਤੇ ਬੋਲੋ। ਹਰ ਰੋਜ਼ ਲੋਕ ਆਪਣੇ ਮਾਂ ਬਾਪਾਂ ਨੂੰ ਅਨਾਥ ਆਸ਼ਰਮਾਂ ਵਿੱਚ ਛੱਡ ਆਉਂਦੇ ਆ ਜਾਂ ਸੜਕਾਂ 'ਤੇ ਰੁਲਣ ਵਾਸਤੇ ਛੱਡ ਦਿੰਦੇ ਆ, ਉਹਨਾਂ 'ਤੇ ਗੱਲ ਕਰੋ। ਔਰ ਸਭ ਤੋਂ ਬੜੀ ਗੱਲ ਰਹੀ ਫਿਲਮਾਂ ਦੀ, ਕਿੰਨਾ ਕੁਛ ਦਿਖਾਇਆ ਜਾਂਦਾ ਹੈ, ਕਿਹੜੇ ਟਾਈਪ ਦੀਆਂ ਫਿਲਮਾਂ ਆ ਰਹੀਆਂ ਤੁਹਾਨੂੰ ਵੀ ਪਤਾ ਹੈ, ਕਿਹੜੇ ਟਾਈਪ ਦੇ ਗੀਤ ਆ ਰਹੇ ਆ ਤੁਹਾਨੂੰ ਵੀ ਪਤਾ ਹੈ। ਜੈਸਮੀਨ ਸਹਿਗਲ, ਉਹਦੇ 'ਤੇ ਬੋਲੋ, ਕਿੰਨੇ ਘਟੀਆ ਕਿਸਮ ਦੇ ਗੀਤ ਗਾਉਂਦੀ ਆ। ਇੱਕ ਵਕੀਲ ਸਾਹਿਬ ਆ, ਉਹ ਆਏ ਆ ਔਰ ਉਹਦੇ ਵਾਸਤੇ ਐਪਲੀਕੇਸ਼ਨ ਦਿੱਤੀ ਆ ਉਹਨਾਂ ਨੇ, ਉਹਨਾਂ ਦੇ ਨਾਲ ਖੜ੍ਹੇ ਹੋ ਜਾ ਕੇ। ਆਪਣਾ ਲੱਖਾ ਸਿਧਾਣਾ ਵੀਰ ਆਪਣੇ ਪੰਜਾਬ ਬਾਰੇ ਬੋਲਦਾ ਆ, ਉਹਨਾਂ ਦਾ ਸਾਥ ਦਿਓ ਜਾ ਕੇ, ਉਹਦੇ 'ਤੇ ਬੋਲੋ ਤੁਸੀਂ। ਬਹੁਤ ਮੁੱਦੇ ਆ ਬੋਲਣ ਵਾਸਤੇ, ਬਹੁਤ ਕੁਛ ਆ। ਸਿਰਫ ਬਲੋਗਰ ਨਹੀਂ ਹੈਗੇ ਕਿ ਤੁਸੀਂ ਸਾਰੇ ਜਣੇ ਸਿਰਫ ਬਲੋਗਰਾਂ ਨੂੰ ਹੀ ਟਾਰਗੇਟ ਕਰੀ ਜਾਓ। ਆਹ ਤਾਂ ਕੋਈ ਸਮਝਦਾਰੀ ਵਾਲੀ ਗੱਲ ਵੀ ਨਹੀਂ ਕਿ ਸਾਰੇ ਜਣੇ ਸਿਰਫ ਬਲੋਗਰਾਂ ਦੇ ਮਗਰ ਹੀ ਪੈ ਜਾਓ, ਸਿਰਫ ਉਹਨਾਂ ਨੂੰ ਹੀ ਟਾਰਗੇਟ ਕਰੀ ਜਾਓ। ਹੋਰ ਵੀ ਬਹੁਤ ਕੁਛ ਆ ਸਮਾਜ ਵਿੱਚ ਜਿਹੜਾ ਜਿਹਦੇ 'ਤੇ ਆਪਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਆ, ਉਹਦੇ 'ਤੇ ਧਿਆਨ ਦਿਓ ਕਿ ਆਪਣੇ ਬੱਚੇ ਸੇਫ ਹੈਗੇ ਆ, ਆਪਣੇ ਬੱਚਿਆਂ ਨਾਲ ਕਿਆ ਕੁਛ ਹੋ ਰਿਹਾ ਹੈ ਰੋਜ਼, ਉਹਦੇ 'ਤੇ ਕਿਉਂ ਨਹੀਂ ਤੁਹਾਡਾ ਧਿਆਨ ਜਾਂਦਾ, ਕਿਉਂ ਨਹੀਂ ਤੁਸੀਂ ਬੋਲਦੇ ਉਹਦੇ 'ਤੇ? ਸਿਰਫ ਬਲੋਗਰ ਦਿਖੀ ਜਾ ਰਹੇ ਆ ਤੁਹਾਨੂੰ ਯਾਰ। ਹਾਂ ਠੀਕ ਆ, ਚਲੋ ਜਿਹੜੇ ਬਲੋਗਰ ਗਲਤ ਵਰਡਿੰਗ ਯੂਜ ਕਰਦੇ ਆ, ਗਲਤ ਕੰਟੈਂਟ ਦਿਖਾਉਂਦੇ ਆ, ਉਹਦੇ 'ਤੇ ਬੋਲੋ, ਠੀਕ ਆ, ਰੋਸਟ ਕਰੋ ਉਹਨਾਂ ਨੂੰ, ਪਰ ਭਾਸ਼ਾ ਤਾਂ ਆਪਣੀ ਠੀਕ ਹੋਵੇ, ਠੀਕ ਆ। ਜੇ ਆਪਾਂ ਉਹਨਾਂ ਵਾਂਗੂ ਹੀ ਉਹਨਾਂ ਦੀ ਭਾਸ਼ਾ ਯੂਜ ਕਰਾਂਗੇ ਫਿਰ ਤਾਂ ਕੋਈ ਫਰਕ ਨਹੀਂ ਆਪਣੇ 'ਚ ਔਰ ਉਹਨਾਂ 'ਚ। ਘੱਟ ਤੋਂ ਘੱਟ ਸਾਨੂੰ ਬੋਲਣ ਲੱਗੇ ਦੇਖਣਾ ਤਾਂ ਚਾਹੀਦਾ ਕਿ ਅਸੀਂ ਅਗਲੇ ਨੂੰ ਕੀ ਬੋਲ ਰਹੇ ਹਾਂ। ਉਹਦੇ ਨਾਲ ਆਪਣੇ ਹੀ ਕਰੈਕਟਰ ਦਾ ਪਤਾ ਲੱਗਦਾ ਆ ਕਿ ਆਪਾਂ ਕਿਸ ਔਕਾਤ ਦੇ ਮਾਲਿਕ ਹਾਂ ਜਦੋਂ ਆਪਾਂ ਕਿਸੇ ਨੂੰ ਬੋਲਦੇ ਹਾਂ। ਮਤਲਬ ਸਮਝਾਓ ਬੰਦੇ ਨੂੰ, ਇਸ ਤਰੀਕੇ ਨਾਲ ਸਮਝਾਓ ਕਿ ਅਗਲੇ ਨੂੰ ਬੁਰਾ ਵੀ ਨਾ ਲੱਗੇ। ਬਹੁਤ ਕੁਛ ਆ, ਠੀਕ ਆ। ਤਗੜਿਆਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਲੋਕ ਆ ਜਿਨ੍ਹਾਂ ਨੇ ਗੰਦ ਪਾਇਆ ਹੋਇਆ, ਬਥੇਰੇ ਤਕੜੇ ਲੋਕ ਆ। ਫਿਲਮਾਂ ਤੁਹਾਨੂੰ ਦੇਖੀਆਂ ਆ ਤੁਸੀਂ, ਅੱਜ ਕੱਲ੍ਹ ਕਿਆ ਕੁਛ ਦਿਖਾਇਆ ਜਾ ਰਿਹਾ ਫਿਲਮਾਂ 'ਚ, ਕਿਆ ਉਹ ਨਹੀਂ ਆਪਣੇ ਬੱਚੇ ਦੇਖਦੇ? ਔਰ ਉਹਨਾਂ 'ਤੇ ਕਿਉਂ ਨਹੀਂ ਬੋਲਦੇ ਜਿਹੜੇ ਮੁੰਡੇ ਮੁੰਡਿਆਂ ਨਾਲ ਵਿਆਹ ਕਰਵਾਈ ਜਾਂਦੇ ਆ, ਕੁੜੀਆਂ ਕੁੜੀਆਂ ਨਾਲ ਵਿਆਹ ਕਰਵਾਈ ਜਾਂਦੇ ਆ, ਉਹਦੇ ਬਾਅਦ ਆ ਕੇ ਬਲੋਗ ਬਣਾਉਂਦੇ ਆ? ਤੁਹਾਡੇ ਬੱਚੇ ਉਹ ਨਹੀਂ ਦੇਖਦੇ? ਉਹਨਾਂ ਦਾ ਅਸਰ ਨਹੀਂ ਪੈਂਦਾ ਤੁਹਾਡੇ ਬੱਚਿਆਂ 'ਤੇ?
ਔਰ ਫਿਰ ਆ ਕੇ ਮਸ਼ਹੂਰ ਵੀ ਹੁੰਦੇ ਆ। ਸਾਡੇ ਵਰਗੇ ਲੋਕ ਉਹਨਾਂ ਨੂੰ ਦੇਖਦੇ ਵੀ ਆ, ਵਧੀਆ ਵਧੀਆ ਕਮੈਂਟ ਵੀ ਕਰਦੇ ਕਿ ਜੀ ਬਹੁਤ ਵਧੀਆ, ਬਹੁਤ ਵਧੀਆ। ਫਿਰ ਉਹ ਨਹੀਂ ਸਾਡੇ ਬੱਚੇ ਉਹ ਕਮੈਂਟ ਨਹੀਂ ਪੜ੍ਹਨਗੇ ਕਿ ਉਹਨਾਂ ਨੂੰ ਦੇਖਣਗੇ ਨਹੀਂ, ਕਿ ਉਹਨਾਂ ਨੂੰ ਫੋਲੋ ਨਹੀਂ ਕਰਨਗੇ? ਫਿਰ ਮੁੰਡੇ ਕੁੜੀਆਂ ਬਣੀ ਜਾਂਦੇ ਆ, ਕੁੜੀਆਂ ਮੁੰਡੇ ਬਣੀ ਜਾਂਦੇ ਆ, ਆਪਸ 'ਚ ਵਿਆਹ ਕਰਵਾਈ ਜਾਂਦੇ ਆ। ਉਹਨਾਂ 'ਤੇ ਬੋਲੋ ਜੋ ਸਭ ਤੋਂ ਘਟੀਆ ਆ, ਠੀਕ ਹੈ ਜੀ। ਬਾਕੀ ਮੇਰੇ ਵੱਲੋਂ ਕੁਛ ਕਿਸੇ ਨੂੰ ਗਲਤ ਬੋਲਿਆ ਗਿਆ ਹੋਵੇ, ਕਿਸੇ ਨੂੰ ਮੇਰੀਆਂ ਗੱਲਾਂ ਠੀਕ ਨਾ ਲੱਗੀਆਂ ਹੋਵੇ, ਤਾਂ ਪਹਿਲਾਂ ਹੀ ਮਾਫੀ ਚਾਹੁੰਦੀ ਹਾਂ ਜੀ। ਪਰ ਮੇਰੇ ਤੋਂ ਸੱਚੀ ਨਹੀਂ ਦੇਖਿਆ ਜਾਂਦਾ ਜਦੋਂ ਕੋਈ ਕਿਸੇ ਨੂੰ ਗਲਤ ਬੋਲਦਾ। ਮੈਂ ਇਹ ਨਹੀਂ ਦੇਖਦੀ ਕਿ ਕੌਣ ਗਰੀਬ ਹੈ ਜਾਂ ਕੌਣ ਅਮੀਰ ਆ, ਜੋ ਗਲਤ ਆ ਉਹ ਗਲਤ ਹੈ, ਠੀਕ ਹੈ ਜੀ। Thank you ਜੀ।